ਜਿਹਨੇ ਵੀ ਲੈ ਕੇ ਜਾਣੇ ਆ, ਇਹ ਘੱਟੋ ਘੱਟ ਹੈਗੇ ਆ 3-3, 4-4 ਮਹੀਨੇ ਦੇ। ਮਾਸ਼ਾਅੱਲਾ, ਆਹ ਲਓ। 8000, 9000, 10,000, ਐਂ ਬੱਚਿਆਂ ਦੀ ਹੋ ਗਈ ਇਹਨਾਂ ਦੀ ਰੇਂਜ। ਆਹ ਜਿਹੜੇ ਬੱਚੇ ਆ ਮਾਸ਼ਾਅੱਲਾ, ਜਿਹਨੇ ਲੈ ਕੇ ਜਾਣਾ, ਪੱਠਾਂ ਵੀ ਹੈਗੀਆਂ, ਬੱਕਰੇ ਵੀ ਹੈਗੇ ਆ। ਇਹ ਨਹੀਂ ਕਿ ਆਪਾਂ ਨੂੰ ਮੇਨ ਚੀਜ਼ ਆਪਣੀ ਜਾਣਕਾਰੀ ਵਾਸਤੇ, ਇੱਧਰ ਦੱਸ, ਇੱਧਰ ਆ। ਮੇਨ ਚੀਜ਼ ਆ ਜਿਹੜੀ ਆਪਣੀ ਜਾਣਕਾਰੀ ਵਾਸਤੇ ਵੀਡੀਓ ਬਣਾ ਰਹੇ ਆ ਕਿ ਲੋਕ ਥੋੜ੍ਹਾ ਜਿਹਾ, ਜਿਹੜੇ ਲੋਕ ਧੋਖੇ ਦਾ ਸ਼ਿਕਾਰ ਹੋ ਰਹੇ ਆ, ਮਾਲ ਖਰੀਦਣ ਵੇਲੇ ਕੋਈ ਬੰਦਾ ਜਲਦੀ ਨਾ ਕਰੇ। ਮਾਲ ਖਰੀਦੇ, ਥੋੜ੍ਹੀ ਰਾਏ ਸਲਾਹ ਲੈ ਕੇ ਫਾਰਮ, ਇੱਕ ਦੋ ਫਾਰਮ ਵਿਜ਼ਿਟ ਕਰੇ, ਆ ਕੇ ਆਪਣੇ ਕੋਲ ਮਿਲੇ, ਜਾਣਕਾਰੀ ਲਵੇ ਵੀ ਕਿਹੋ ਜਿਹਾ ਅਸੀਂ ਮਾਲ ਪਾਉਣਾ, ਕਿਹੋ ਜਿਹੇ ਅਸੀਂ ਬੱਚੇ ਪਾਉਣੇ ਆ, ਤਾਂ ਕਿ ਆਦਮੀ, ਕੋਈ ਵੀ ਬੰਦਾ ਫੇਲ ਨਾ ਹੋਵੇ ਇਸ ਕਿੱਤੇ ਵਿੱਚ। ਜਦੋਂ ਆਪਾਂ ਨੂੰ ਪਤਾ ਨਹੀਂ ਲੱਗਦਾ, ਮਾਲ ਅਨਸੈੱਟ ਪਾ ਲੈਂਦੇ ਆ, ਉਹ ਆਦਮੀ ਫੇਲ ਹੋ ਜਾਂਦਾ। ਇਸ ਲਈ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਜਿੰਨੇ ਲੋਕਾਂ ਤੱਕ ਸਹੀ ਜਾਣਕਾਰੀ ਪਹੁੰਚ ਸਕੇ। ਧੰਨਵਾਦ ਜੀ।